ਕੈਲੀਫੋਰਨੀਆ 'ਚ ਇੱਕ ਬੰਦਾ ਮਿਲਿਆ, ਕਹਿਣ ਲੱਗਾ, ਮੇਰਾ ਤੇ ਕੋਈ ਭਰੋਸਾ ਨਹੀਂ ਰਿਹਾ। ਮੈਂ ਕਿਹਾ, ਕਿਉਂ? ਕਹਿੰਦਾ, ਅਖੰਡ ਪਾਠ ਰਖਾਇਆ ਸੀ, ਲੰਗਰ ਤੇ ਹਜ਼ਾਰਾਂ ਡਾਲਰ ਖਰਚ ਕੀਤੇ ਨੇ, ਗੁਰਦੁਆਰੇ ਦਾ ਸਾਜ਼ੋ ਸਮਾਨ ਵੀ ਬਣਾ ਕੇ ਦਿੱਤਾ ਹੈ, ਸੁੰਦਰ ਸੁੰਦਰ ਕਾਲੀਨ ਵੀ ਲਿਆਂਦੇ ਨੇ, ਭਾਂਡੇ ਲਿਆਂਦੇ ਨੇ, ਲੰਗਰ ਚਲਾਇਆ, ਅਖੰਡ ਪਾਠ ਦਾ ਖਰਚਾ ਕੀਤਾ, ਪਰ ਅਸੀਂ ਤੇ ਮੁਕੱਦਮੇ 'ਚ ਹਾਰ ਗਏ, ਸਾਡੀ ਤੇ ਇੱਛਾ ਪੂਰੀ ਨਹੀਂ ਹੋਈ, ਸਾਡੀ ਤੇ ਸ਼ਰਧਾ ਹੀ ਨਹੀਂ ਰਹੀ। ਇਹਦਾ ਇਹ ਮਤਲਬ ਹੈ ਪ੍ਰਮਾਤਮਾ ਦੀ ਇੱਕੋ ਹੀ ਡਿਊਟੀ ਹੈ, ਸਾਡੀਆਂ ਇੱਛਾਵਾਂ ਪੂਰੀਆਂ ਕਰੇ? ਕਤਈ ਨਹੀਂ। ਸੰਸਾਰ ਦੇ ਵਿੱਚ ਪ੍ਰਮਾਤਮਾ ਦੀ ਇੱਛਾ ਚੱਲਦੀ ਹੈ, ਸਾਡੀ ਇੱਛਾ ਨਹੀਂ ਚੱਲਦੀ, ਨਹੀਂ ਚੱਲਦੀ। ਅਗਰ ਕੋਈ ਬੱਚਾ ਇਹ ਆਖੇ ਮੈਂ ਜਵਾਨ ਨਾ ਹੋਵਾਂ, ਉਹ ਤੇ ਹੋਵੇਗਾ। ਅਗਰ ਕੋਈ ਜਵਾਨ ਇਹ ਆਖੇ ਮੈਂ ਬੁੱਢਾ ਨਾ ਹੋਵਾਂ, ਹੋਵੇਗਾ। ਅਗਰ ਕੋਈ ਬੁੱਢਾ ਇਹ ਆਖੇ ਮੈਂ ਨਾ ਮਰਾਂ, ਮਰੇਗਾ। ਕਿਸ ਤਰ੍ਹਾਂ ਮਨੁੱਖ ਦੀ ਇੱਛਾ ਚੱਲੇਗੀ? ਇੱਛਾ ਉਸੇ ਦੀ ਚੱਲਦੀ ਹੈ। ਅਗਰ ਮੇਰੀ ਕੋਈ ਇੱਛਾ ਪੂਰੀ ਹੋ ਗਈ ਹੈ ਤੇ ਇਸ ਵਾਸਤੇ ਹੋਈ ਹੈ, ਪ੍ਰਮਾਤਮਾ ਦੀ ਇੱਛਾ ਵੀ ਇਹੀ ਸੀ। ਤੇ ਜੇ ਕੋਈ ਨਹੀਂ ਹੋਈ ਤੇ ਉਹਦੀ ਇੱਛਾ ਕੁਝ ਹੋਰ ਹੈ, ਉਹਦੀ ਰਜ਼ਾ 'ਚ ਰਾਜ਼ੀ ਰਹਿ। ਇਹਨੂੰ ਕਹਿੰਦੇ ਨੇ ਭਾਣਾ ਮੰਨਣਾ, ਭਾਣੇ ਵਿੱਚ ਕੋਈ ਵਿਰਲਾ ਆਇਆ।